ਦੋਸਤੋ, ਆਹ ਜਿਹੜਾ ਨੌਜਵਾਨ ਆ ਨਾ ਸੁੱਖ ਜੌਹਲ, ਦੇਖੋ ਯਾਰ ਅੱਜ ਕਿੱਥੇ ਪਹੁੰਚਿਆ ਇਹ। ਕਿਸੇ ਟਾਈਮ ਇਹ ਨੌਜਵਾਨ ਵੀ ਡਰੱਗ ਦੇ ਜਾਲ 'ਚ ਫਸ ਚੱਲਿਆ ਸੀ, ਪਰ ਇਹ ਆਪਣੀ will power ਨਾਲ ਨਿਕਲਿਆ ਉੱਥੋਂ ਤੇ ਅੱਗੇ ਇਹਨੇ ਮਿਹਨਤ ਸ਼ੁਰੂ ਕੀਤੀ ਤੇ ਅੱਜ ਦੇਖੋ ਇਹਦਾ ਕਿੰਨਾ ਨਾਂ ਆ। ਮੈਂ ਹੋਰਾਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਯਾਰ, ਤੁਹਾਡੀ ਯੰਗ ਏਜ ਆ ਹਲੇ, ਤੁਸੀਂ ਇਸ ਪਾਸੇ ਨੂੰ ਨਾ ਜਾਓ ਕਿਉਂਕਿ ਇਹ ਚੀਜ਼ਾਂ ਦੇ ਵਿੱਚ ਕੁਛ ਨਹੀਂ ਹੈਗਾ। ਦੇਖੋ ਇਹਨੇ ਆਪਣੀ ਜ਼ਿੰਦਗੀ ਬਣਾਈ ਆ, ਇਹ ਤੋਂ ਯਾਰ ਸਿੱਖਿਆ ਲਓ। ਇਹ ਨੌਜਵਾਨ ਹਮੇਸ਼ਾ ਮੋਟੀਵੇਟ ਕਰਦਾ ਬਹੁਤ, ਇਹ ਤੋਂ ਨੌਜਵਾਨ ਆ ਜਿਹੜੇ ਮੋਟੀਵੇਟ ਹੋ ਕੇ ਆਪਣੀ ਜ਼ਿੰਦਗੀ ਸੁਧਾਰੀ ਆ। ਜਿਹੜੇ ਰਹਿੰਦੇ ਆ ਮੇਰੇ ਭਰਾ, ਉਹ ਵੀ ਇਹਨੂੰ ਦੇਖੋ, ਫੋਲੋ ਕਰੋ ਤੇ ਲਓ ਨਜ਼ਾਰੇ ਜ਼ਿੰਦਗੀ ਦੇ ਬਾਈ। ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਭਰਾ। ਅੱਗੇ ਇਹਨੇ ਮਿਹਨਤ ਸ਼ੁਰੂ ਕੀਤੀ ਤੇ ਅੱਜ ਦੇਖੋ ਇਹਦਾ ਕਿੰਨਾ ਨਾਂ ਆ। ਮੈਂ ਹੋਰਾਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਯਾਰ, ਤੁਹਾਡੀ ਯੰਗ ਏਜ ਆ ਹਲੇ, ਤੁਸੀਂ ਇਸ ਪਾਸੇ ਨੂੰ ਨਾ ਜਾਓ ਕਿਉਂਕਿ ਇਹ ਚੀਜ਼ਾਂ ਦੇ ਵਿੱਚ ਕੁਛ ਨਹੀਂ ਹੈ।